ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਤੁਸੀਂ ਸਾਰੇ Chardi Kala ਵਿੱਚ ਹੋਵੋਗੇ। ਤੇ ਅੱਜ ਤੁਸੀਂ ਬ੍ਰਹਮਜੋਤ ਦੀ ਖੁਸ਼ੀ ਦੇਖ ਸਕਦੇ ਹੋ। ਇਹ ਖੁਸ਼ੀ ਸੀ ਸਕੂਲ ਤੋਂ ਛੁੱਟੀ ਹੋਣ ਕਰਕੇ। ਤੇ ਮੈਂ ਚੱਲ ਪਈ ਨਾਸ਼ਤਾ ਤਿਆਰ ਕਰਨ।
बारिश का मौसम था, इन्हें पता ही मौसम था, भुट्टा खा के खामन था, छाता कर मिल गया।
ਬ੍ਰਹਮਜੋਤ ਦੀ ਫਰਮਾਇਸ਼ ਸੀ ਆਲੂ ਵਾਲੇ ਪਰਾਂਠੇ।
बाबा जी।
ਤੇ ਹੁਣ ਬੱਚਿਆਂ ਨੂੰ ਸਮਾਗਮ ਲਈ ਤਿਆਰ ਕਰ ਦਿੱਤਾ ਸੀ। ਬ੍ਰਹਮਜੋਤ ਰੈਡੀ ਹੋ ਚੁੱਕੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਜਾ ਰਹੇ ਹੋ?
ਸਮਾਗਮ ਤੇ।
ਓਕੇ ਜੀ, ਹੋ ਗਏ ਤਿਆਰ? ਪਾਪਾ ਤੇ ਆਏ ਨਹੀਂ ਅਜੇ। ਆ ਰਹੇ ਆ ਨਾ।
ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ।
A B C D E F G H I J K L M N G
ਇੱਧਰ ਆਈ। ਯਾਰ, ਖੜੋ ਖੜੋ ਕੇ ਦਿਖਾ ਦੇ, ਖੜੋ ਖੜੋ। Akal Akal.
ਤੇ ਹੁਣ ਅਸੀਂ ਚਾਲੇ ਪਾ ਲਏ ਸੀ ਸਮਾਗਮ ਲਈ। ਤੇ ਅੱਜ ਸਵੇਰ ਦੀ ਬਾਰਿਸ਼ ਹੋ ਰਹੀ ਸੀ ਤੇ ਹੁਣ ਵੀ ਰਸਤੇ ਵਿੱਚ ਬਾਰਿਸ਼ ਹੋ ਰਹੀ ਸੀ। ਪਹੁੰਚ ਗਏ ਅਸੀਂ ਸਮਾਗਮ ਤੇ।
ਉਹ ਤੋੜ ਨਿਭਾਉਂਦੇ ਬੋਲ ਸੂਰਮੇ, ਨਹੀਂ ਮਾਰਦੇ ਪੈਂਦੀਆਂ ਜੋ ਵੰਗਾਰਾਂ। ਗਲੀ ਯਾਰ ਦੀ ਮਰਨਾ ਪੈਂਦਾ, ਸੀਸ ਤਲੀ ਤੇ ਧਰ ਕੇ। ਜਿਹੜੀ ਘੰਟਾ ਘਰ ਵਾਲੀ ਡਿਉਢੀ ਹੈ ਨਾ, ਜਦੋਂ ਅਸੀਂ ਦਰਸ਼ਨ ਕਰਨ ਜਾਂਦੇ ਹਾਂ, ਜਿਹਦੇ ਸਾਹਮਣੇ ਪੰਕਤੀ ਲਿਖੀ ਹੈ, ਡਿਠੇ ਸਭੇ ਥਾਵ ਨਹੀਂ ਕੁਝ ਜਿਹਿਆ। ਉਹ ਸਾਧ ਸੰਗਤ ਡਿਉਢੀ ਦੇ ਵਿੱਚੋਂ ਜਨਰਲ KS Brar ਨੇ ਆਪਣਾ 2200 ਸਿਪਾਹੀ।
का मौसम था, इन बड़ा।
ਤੇ ਹੁਣ ਅਸੀਂ ਵਾਪਸੀ ਚਾਲੇ ਪਾ ਲਏ ਸੀ ਆਪਣੇ ਘਰ ਵੱਲ ਨੂੰ। ਬਾਰਿਸ਼ ਹਜੇ ਵੀ ਬਹੁਤ ਹੋ ਰਹੀ ਸੀ। ਬ੍ਰਹਮਜੋਤ ਨੇ ਆਪਣੇ ਪਾਪਾ ਨੂੰ ਸਮਾਗਮ ਤੇ ਜਾਣ ਤੋਂ ਪਹਿਲਾਂ ਕਿਹਾ ਸੀ ਕਿ ਆਉਂਦੇ ਹੋਏ ਮੈਨੂੰ ਆਈਸਕ੍ਰੀਮ ਜ਼ਰੂਰ ਦਵਾਇਓ, ਪਰ ਟਾਈਮ ਇੰਨਾ ਜ਼ਿਆਦਾ ਹੋਣ ਕਰਕੇ ਰਾਤ ਦੇ 11 ਵੱਜ ਚੁੱਕੇ ਸੀ ਤੇ ਹੁਣ ਸਾਰੀ ਮਾਰਕੀਟ ਬੰਦ ਸੀ, ਕੋਈ ਕੋਈ ਸ਼ਾਪ ਓਪਨ ਸੀ ਤੇ ਤਾਂ ਕਰਕੇ ਉਹਨੂੰ ਆਈਸਕ੍ਰੀਮ ਮਿਲੀ ਨਹੀਂ। ਪਰ ਉਹਦੇ ਪਾਪਾ ਉਹਨੂੰ ਲਾਰਿਆਂ 'ਚ ਲਾ ਰਹੇ ਸੀ।
ਤੁਹਾਡੀ ਕਿਸਮਤ ਠੀਕ ਹੈ।
ਬੇਟਾ, ਇਸ ਟਾਈਮ ਹੁਣ ਜਿਸ ਰਾਹ 'ਚ ਤੁਹਾਡੇ ਪਾਪਾ ਨੇ ਪਾਈ ਹੈ ਨਾ, ਇੱਥੇ ਕੋਈ ਸ਼ੌਪ ਨਹੀਂ, ਪਤਾ ਹੈ ਕਿ ਨਹੀਂ ਮਿਲਣੀ।
ਇਹ ਓਹੋ,
ਪਿੱਛੇ ਲੰਘ ਗਈਆਂ ਸਾਰੀਆਂ।
ਬੰਦ।
ਸ਼ੋਪ ਤਾਂ ਬੰਦ ਹੈ ਨਾ ਫੇਰ।
ਬੰਦ ਹੈ।
ਹੁਣ ਦੇਖੋ, ਪਾਪਾ ਤਾਂ ਦਵਾ ਰਹੇ ਸੀ, ਹੈ ਨਾ?
ਨਹੀਂ ਕਿ ਝੂਠ।
ਦਵਾ ਰਹੇ ਸੀ ਨਾ ਪਾਪਾ, ਹੈ ਨਾ? ਪਾਪਾ ਤਾਂ ਦਵਾ ਰਹੇ ਸੀ ਬੇਟਾ, ਹੈ ਨਾ?
ਐਡਾ ਸ਼ਹਿਰ ਗਾ ਕੇ ਆਏ ਆ, ਉਦੋਂ ਨਹੀਂ ਦਵਾਈ ਹੈ ਨਾ ਬ੍ਰਹਮਜੋਤ?
ਦੇਖੋ ਬੇਟਾ, ਪਾਪਾ ਦਵਾ ਰਹੇ ਸੀ ਤਾਂ ਸ਼ਾਪ ਬੰਦ ਹੈ ਦੇਖੋ।
ਦੇਖ ਲੈ ਕਿੰਨੇ ਚਲਾਕ ਹੈ ਪਾਪਾ।
ਨਹੀਂ, ਕਿਆ ਪਾਪਾ ਦਵਾ ਰਹੇ ਸੀ?
ਦੁਆਰ।
ਹਾਂ।
ਨਹੀਂ ਦਵਾ ਰਹੇ ਸੀ ਬੇਟਾ ਉਹ।
ਦੁਆਰ।
ਓਏ ਮੇਰੇ ਜੂੜੀ ਵਾਲੇ ਸਰਦਾਰ, ਆ ਮੇਰਾ ਜੂੜੀ ਵਾਲਾ ਸਰਦਾਰ।
ਆ ਦੇਖੋ ਬੇਟਾ, ਇੱਥੇ ਵੀ ਹਰੀਡੀ ਰੋਡ ਤੇ ਕਿੰਨਾ ਪਾਣੀ ਭਰ ਗਿਆ, ਭੁੱਖੜ ਕਿੰਨੇ ਹੋ ਗਏ।
ਵਾਹਿਗੁਰੂ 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 ਵਾਹ।
ਠੀਕ ਹੈ ਤਾਜਾ।
ਹਾਂਜੀ ਚੋਨਾ।
ਪਾਪਾ, ਤੁਹਾਨੂੰ ਪਤਾ ਮੈਨੂੰ ਕਮਰ ਕੋ ਸਭ ਹੁਣ ਖੂਨ ਕੋਲ ਆ ਗਿਆ।
ਜੇਕਰ ਤੁਹਾਨੂੰ ਸਾਡੇ ਬਲੌਗ ਪਸੰਦ ਆ ਰਹੇ, please like, comment and share ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।